ਹਾਂਜੀ, E T T ਉਨਾਹਠ ਪਚਾਨਵੇਂ ਸੰਬੰਧੀ ਇੱਕ ਮੋਸਟ ਇੰਪੋਰਟੈਂਟ ਅਪਡੇਟ ਦੇਣੀ ਸੀਗੀ ਜੀ। ਤੁਹਾਡੇ ਸਭ ਦੀ ਡਿਮਾਂਡ ਸੀ ਕਿ ਪੰਜਾਬੀ ਸਾਹਿਤ ਦੀ ਇੱਕ ਅਲੱਗ ਤੋਂ ਈ ਬੁੱਕ ਤਿਆਰ ਕੀਤੀ ਜਾਵੇ, ਤਾਂ ਉਹੀ ਅਪਡੇਟ ਜਿਹੜੀ ਹੈ ਤੁਹਾਨੂੰ ਦੇਣੀ ਹੈ। ਇਸ ਈ ਬੁੱਕ ਦੇ ਵਿੱਚ ਤੁਹਾਡੇ ਪੰਜਾਬੀ ਸਾਹਿਤ ਦੇ ਰਿਲੇਟਿਡ ਸਾਰੇ ਪ੍ਰਕਾਰ ਦੇ ਜਿਹੜੇ ਕੁਐਸਚਨਸ ਨੇ ਕਵਰ ਕੀਤੇ ਗਏ ਨੇ। ਜਿਸ ਵੀ ਕੈਂਡੀਡੇਟਸ ਨੇ ਇਹ ਕੁਐਸਚਨ ਸੋਲਵ ਕਰ ਲਏ, ਉਸ ਦਾ ਸਾਹਿਤ ਦੇ ਵਿੱਚੋਂ ਇੱਕ ਵੀ ਨੰਬਰ ਨਹੀਂ ਕੱਟਣ ਵਾਲਾ, ਇਹ ਗਰੰਟੀ ਹੈ। ਕਿਉਂਕਿ ਦੇਖੋ, ਇਸ ਈ ਬੁੱਕ ਦੇ ਵਿੱਚ ਸਿਰਫ ਔਰ ਸਿਰਫ ਟਫ ਕੁਐਸਚਨ ਤੇ ਹਾਰਡ ਕੁਐਸਚਨ ਹੀ ਕਵਰ ਕੀਤੇ ਗਏ ਨੇ। ਜਦੋਂ ਤੁਸੀਂ ਇਹਨਾਂ ਕੁਐਸਚਨ ਨੂੰ ਸੋਲਵ ਕਰੋਗੇ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਬਹੁਤ ਸਾਰੇ ਆਨਸਰ ਤੁਹਾਡੇ ਗਲਤ ਹੋਣ ਵਾਲੇ ਨੇ, ਕਿਉਂਕਿ ਇਹੋ ਜਿਹੇ ਛਾਂਟ ਛਾਂਟ ਕੇ ਔਖੇ ਔਖੇ ਜਿਹੜੇ ਕੁਐਸਚਨ ਨੇ ਇਸ ਦੇ ਵਿੱਚ ਕਵਰ ਕੀਤੇ ਨੇ। ਕਲੀਅਰ ਹੈ ਜੀ? ਦੂਜੀ ਗੱਲ ਦੇਖੋ, ਆਪਾਂ ਨੂੰ ਪਤਾ ਵੀ ਸਿਲੇਬਸ ਦੋ ਪਾਰਟ ਦੇ ਵਿੱਚ ਡਿਵਾਈਡ ਕੀਤਾ ਗਿਆ, ਇੱਕ ਗ੍ਰਾਮਰ ਤੇ ਇੱਕ ਆਪਣਾ ਜਿਹੜਾ ਇਹ ਸਾਹਿਤ ਹੈ, ਠੀਕ ਹੈ। ਹੁਣ ਗ੍ਰਾਮਰ ਜ਼ਿਆਦਾ ਆਏਗੀ, ਆਪਾਂ ਸਾਰਿਆਂ ਨੂੰ ਕਲੀਅਰ ਹੈ, ਲੇਕਿਨ ਕਈ ਵਾਰੀ ਕੀ ਹੁੰਦਾ, ਗ੍ਰਾਮਰ ਦੀ ਜ਼ਿਆਦਾ ਲੈਂਗੁਏਜ ਟਫ ਹੁੰਦੀ ਹੈ ਜਾਂ ਗ੍ਰਾਮਰ ਕਈ ਵਾਰੀ ਬਹੁਤ ਜ਼ਿਆਦਾ ਔਖੀ ਪਾ ਦਿੱਤੀ ਜਾਂਦੀ ਹੈ, ਤਾਂ ਫਿਰ ਐਗਜ਼ਾਮ ਕੌਣ ਬਚਾਏਗਾ? ਐਗਜ਼ਾਮ ਬਚਾਏਗਾ ਤੁਹਾਡਾ ਪੰਜਾਬੀ ਸਾਹਿਤ, ਠੀਕ ਹੈ। ਇਹ ਨਾ ਹੋਵੇ ਤੁਸੀਂ ਇਕੱਲੀ ਗ੍ਰਾਮਰ ਕਰ ਲਓ, ਪੰਜਾਬੀ ਸਾਹਿਤ ਕਰੋ ਨਾ, ਤਾਂ ਪੰਜਾਬੀ ਸਾਹਿਤ ਵੀ ਓਨਾ ਹੀ ਇੰਪੋਰਟੈਂਟ ਹੈ ਜਿੰਨੀ ਗ੍ਰਾਮਰ ਹੈ। ਕਲੀਅਰ ਹੈ? ਕਈ ਵਾਰੀ ਇਹੋ ਜਿਹੇ ਹੁੰਦੇ ਨੇ ਵੀ ਸਾਹਿਤ ਹੀ ਕਿਤੇ ਕਿਤੇ ਬਚਾ ਲੈਂਦਾ ਹੁੰਦਾ ਏ। ਤਾਂ ਇਸ ਪੰਜਾਬੀ ਸਾਹਿਤ ਦੀ ਬੁੱਕ ਦੇ ਵਿੱਚ ਹਰ ਪ੍ਰਕਾਰ ਦੇ ਕੁਐਸਚਨ ਜਿਹੜੇ ਨੇ ਕਵਰ ਕੀਤੇ ਨੇ, ਠੀਕ ਹੈ। ਇਸ ਦਾ ਲਿੰਕ ਵੀ ਤੁਹਾਨੂੰ ਨਾਲ ਮਿਲ ਜੇਗਾ, ਉੱਥੇ ਜਾ ਕੇ ਤੁਸੀਂ ਇਸ ਨੂੰ ਚੈੱਕ ਆਊਟ ਕਰ ਸਕਦੇ ਹੋ। ਇਹਨੂੰ ਡਾਊਨਲੋਡ ਕਰਿਓ ਤੇ ਆਪਣੇ ਵੱਧ ਤੋਂ ਵੱਧ ਕੁਐਸਚਨ ਜਿਹੜੇ ਨੇ ਉਹ ਪ੍ਰੈਕਟਿਸ ਕਰੋ, ਸੋਲਵ ਕਰੋ। ਜਦੋਂ ਤੁਸੀਂ ਇਹਨਾਂ ਕੁਐਸਚਨਸ ਨੂੰ ਸੋਲਵ ਕਰੋਗੇ, ਇੱਕ ਤਾਂ ਤੁਹਾਡਾ ਕੌਨਫੀਡੈਂਸ ਬਣ ਜਾਏਗਾ, ਠੀਕ ਹੈ। ਹੈ ਤਾਂ ਇਹ ਕੁਐਸਚਨ ਔਖੇ ਨੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ, ਬਹੁਤ ਜ਼ਿਆਦਾ ਟਫ ਕੁਐਸਚਨ ਜਿਹੜੇ ਨੇ ਇਸ ਈ ਬੁੱਕ ਦੇ ਵਿੱਚ ਤਿਆਰ ਕੀਤੇ ਗਏ ਨੇ। ਇਸੇ ਤਰੀਕੇ ਦੇ ਕੁਐਸਚਨਸ ਤੁਹਾਨੂੰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਣਗੇ, ਠੀਕ ਹੈ। ਵੱਧ ਤੋਂ ਵੱਧ ਜਿਹੜਾ ਪ੍ਰੈਕਟਿਸ ਕਰਿਓ। ਕਈ ਵਾਰੀ ਕੀ ਹੁੰਦਾ, ਕਈ ਕੈਂਡੀਡੇਟਸ ਇਹੋ ਜਿਹੇ ਹੁੰਦੇ ਨੇ ਜਿਹੜੇ ਪੇਡ ਕੋਰਸ ਹੋ ਗਏ, ਪੇਡ ਕੋਚਿੰਗਾਂ ਹੋ ਗਈਆਂ, ਅਫੋਰਡ ਨਹੀਂ ਕਰ ਪਾਉਂਦੇ, ਤਾਂ ਇਹਦਾ ਜਿਹੜਾ ਪ੍ਰਾਈਸ ਹੈ ਬਹੁਤ ਘੱਟ ਰੱਖਿਆ ਗਿਆ ਹੈ ਜੀ, ਠੀਕ ਹੈ। ਤੁਸੀਂ ਆਪ ਵੀ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਸਾਰਾ ਸਿਲੇਬਸ ਪੰਜਾਬੀ ਸਾਹਿਤ ਦਾ ਕਵਰ ਕੀਤਾ ਹੈ। ਕੋਈ ਵੀ ਇਹੋ ਜਿਹਾ ਕਵੀ ਨਹੀਂ, ਕੋਈ ਕਹਾਣੀਕਾਰ ਨਹੀਂ, ਕੋਈ ਵਾਰਤਕ ਨਹੀਂ ਇਹੋ ਜਿਹਾ ਜਿਹੜਾ ਕਵਰ ਨਾ ਕੀਤਾ ਹੋਵੇ। ਹਰ ਪ੍ਰਕਾਰ ਦੇ ਜਿਹੜੇ ਕੁਐਸਚਨ ਇਸ ਈ ਬੁੱਕ ਦੇ ਵਿੱਚ ਕਵਰ ਕੀਤੇ ਗਏ ਨੇ। ਇਹਦਾ ਜਿਹੜਾ ਲਿੰਕ ਹੈ ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਮਿਲ ਜੇਗਾ ਜੀ, ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਲਗਾ ਦਾਂਗੀ ਲਿੰਕ, ਉੱਥੇ ਜਾ ਕੇ ਤੁਸੀਂ ਇਸ ਨੂੰ ਡਾਊਨਲੋਡ ਕਰਕੇ ਜਿਹੜਾ ਉਹ ਜ਼ਰੂਰ ਸੋਲਵ ਕਰਿਓ। ਤੇ ਜਦੋਂ ਤੁਸੀਂ ਸੋਲਵ ਕਰੋਗੇ ਨਾ, ਤੁਸੀਂ ਆਪ ਆ ਕੇ ਕਹੋਗੇ ਕਿ ਮੈਡਮ ਕੁਐਸਚਨਸ ਬਹੁਤ ਵਧੀਆ ਸੀਗੇ, ਕਿਉਂਕਿ ਇਹਦੇ 'ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਹੈ, ਠੀਕ ਹੈ। ਸਪੈਸ਼ਲ ਔਖੇ ਤੋਂ ਔਖੇ ਕੁਐਸਚਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਇੱਕ ਵੀ ਕੁਐਸਚਨ ਤੁਹਾਡਾ ਸਾਹਿਤ ਦਾ ਇਹੋ ਜਿਹਾ ਨਹੀਂ ਜਿਹੜਾ ਕਵਰ ਨਾ ਕੀਤਾ ਗਿਆ ਹੋਵੇ। ਕਲੀਅਰ ਹੈ? ਤਾਂ ਇੱਕ ਛੋਟੀ ਜਿਹੀ ਇੰਪੋਰਟੈਂਟ ਅਪਡੇਟ ਸੀਗੀ ਜੀ, ਇਸ ਨੂੰ ਜ਼ਰੂਰ ਤੁਸੀਂ ਜਾ ਕੇ ਜਿਹੜਾ ਚੈੱਕ ਆਊਟ ਕਰ ਲਓ। ਤੁਹਾਡੇ ਸਾਰਿਆਂ ਦੀ ਡਿਮਾਂਡ ਸੀ ਕਿ ਪੰਜਾਬੀ ਸਾਹਿਤ ਵੀ ਕਵਰ ਕਰਾਇਆ ਜਾਵੇ। ਇਸ ਤੋਂ ਪਹਿਲਾਂ ਇੱਕ ਈ ਬੁੱਕ ਪਹਿਲਾਂ ਵੀ ਤਿਆਰ ਕੀਤੀ ਗਈ ਸੀ, ਜਿਸ ਦੇ ਵਿੱਚ ਆਪਾਂ ਨੇ ਸੈਂਪਲ ਪੇਪਰਸ ਕਵਰ ਕੀਤੇ ਸੀ, ਠੀਕ ਹੈ। ਤਾਂ ਉਹਦੇ ਵਿੱਚ ਜ਼ਿਆਦਾ ਪਾਰਟ ਜਿਹੜਾ ਤੁਹਾਡਾ ਗ੍ਰਾਮਰ ਦਾ ਤਾਂ ਕਵਰ ਕੀਤਾ ਗਿਆ ਸੀ ਕਿਉਂਕਿ ਗ੍ਰਾਮਰ 'ਤੇ ਮੇਨ ਜ਼ੋਰ ਦਿੱਤਾ ਗਿਆ ਸੀ, ਠੀਕ ਹੈ। ਤਾਂ ਇਹ ਜਿਹੜੀ ਦੂਜੀ ਈ ਬੁੱਕ ਹੈ, ਇਹਦੇ ਵਿੱਚ ਆਪਾਂ ਨੇ ਸਿਰਫ ਪੰਜਾਬੀ ਸਾਹਿਤ ਕਵਰ ਕਰਿਆ ਏ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਜਾ ਕੇ। ਇਸ ਦੇ ਨਾਲ ਹੀ ਦੇਖੋ, ਆਪਾਂ ਨੂੰ ਪਤਾ ਵੀ ਆਪਾਂ ਰੈਗੂਲਰ ਤੌਰ 'ਤੇ ਕਿੰਨਾ ਆਪਣਾ ਖਰਚਾ ਇੱਧਰ ਉੱਧਰ ਹੋ ਹੀ ਜਾਂਦਾ ਹੈ। ਜੇਕਰ ਤੁਸੀਂ ਥੋੜ੍ਹੀ ਜਿਹੀ ਇਨਵੈਸਟਮੈਂਟ ਆਪਣੀ ਪੜ੍ਹਾਈ ਵੱਲ ਕਰੋਗੇ, ਆਪਣੇ ਪੇਪਰ ਵੱਲ ਕਰੋਗੇ, ਤਾਂ ਮੈਨੂੰ ਨਹੀਂ ਲੱਗਦਾ ਇਹ ਕੋਈ ਜਿਹੜੀ ਹੈ ਕਹਿ ਲਓ ਨੈਗੇਟਿਵ ਗੱਲ ਹੈ, ਬਹੁਤ ਹੀ ਵਧੀਆ ਗੱਲ ਹੋਏਗੀ। ਜਦੋਂ ਤੁਸੀਂ ਸੋਲਵ ਕਰੋਗੇ, ਤੁਹਾਡਾ ਆਪੇ ਤੁਹਾਨੂੰ ਪਤਾ ਲੱਗ ਜਾਏਗਾ ਬਹੁਤ ਜ਼ਿਆਦਾ ਪ੍ਰੈਕਟਿਸ ਤੁਹਾਡੀ ਹੋਏਗੀ, ਠੀਕ ਹੈ। ਕੁਐਸਚਨਸ ਤੁਹਾਨੂੰ ਪਤਾ ਲੱਗ ਜਾਣਗੇ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਨੇ। ਤੁਹਾਨੂੰ ਤੁਹਾਨੂੰ ਜਿਹੜੀ ਆਪਣੀ ਤਿਆਰੀ ਪਤਾ ਲੱਗ ਜੇਗੀ ਕਿ ਕਿੰਨੀ ਕੁ ਤਿਆਰੀ ਹੋ ਚੁੱਕੀ ਹੈ, ਕਿੰਨੀ ਕੁ ਹੋਰ ਕਰਨੀ ਚਾਹੀਦੀ ਹੈ। ਜਿਵੇਂ ਤੁਹਾਨੂੰ ਪਤਾ ਹੈ, ਹੁਣ ਐਗਜ਼ਾਮ ਥੋੜ੍ਹੇ ਟਾਈਮ ਤੱਕ ਜਿਹੜਾ ਕੰਡਕਟ ਕਰਾ ਲਿਆ ਜਾਣਾ ਹੈ, ਤਾਂ ਇਸ ਕਰਕੇ ਇਹਨਾਂ ਕੁਐਸਚਨਸ ਨੂੰ ਜਿਹੜਾ ਜ਼ਰੂਰ ਸੋਲਵ ਕਰਿਓ। ਪੰਜਾਬੀ ਸਾਹਿਤ ਦਾ ਇੱਕ ਵੀ ਕੁਐਸਚਨ ਜਿਹੜਾ ਇਸ ਤੋਂ ਬਾਹਰ ਨਹੀਂ ਆਉਣ ਵਾਲਾ ਹੈਗਾ। ਕਲੀਅਰ ਹੈ ਜੀ? ਤਾਂ ਇਹ ਛੋਟੀ ਸੀ ਅਪਡੇਟ ਸੀਗੀ ਜੀ। ਲਿੰਕ ਜਿਹੜਾ ਤੁਹਾਨੂੰ ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਅਟੈਚ ਜਿਹੜਾ ਉਹ ਮਿਲ ਜੇਗਾ। ਧੰਨਵਾਦ।